ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 450 ਸਾਲਾ ਸ਼ਤਾਬਦੀ ਸਮਾਗਮ ਦੌਰਾਨ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਤੁਸੀਂ ਵੇਖ ਸਕਦੇ ਜੇ ਵੱਡੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਪਹੁੰਚ ਰਹੀ ਹੈ ਔਰ ਇੱਥੇ ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹਨ। ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮੌਕੇ ਸ਼ਰਧਾਲੂਆਂ ਨੂੰ ਮੇਨ ਪੁਆਇੰਟ ਤੋਂ ਗੁਰਦੁਆਰਾ ਸਾਹਿਬ ਦੇ ਅੰਦਰ ਲਿਜਾਣ ਵਾਸਤੇ ਫ੍ਰੀ ਸੇਵਾ ਕਰਨ ਲਈ, ਫ੍ਰੀ ਸੇਵਾ ਵਾਸਤੇ ਈ-ਰਿਕਸ਼ਾ ਲਗਾਏ ਗਏ ਹਨ, ਜਿਨ੍ਹਾਂ ਦੀ ਗਿਣਤੀ ਕਰੀਬ 100 ਦੇ ਕਰੀਬ ਦੱਸੀ ਜਾ ਰਹੀ ਹੈ। ਔਰ ਇਹ ਆਟੋ ਇੱਕ ਇੱਕ ਮਿੰਟ ਬਾਅਦ, 30-30 ਸਕਿੰਟ ਬਾਅਦ ਚੱਲ ਰਹੇ ਆ ਔਰ ਸਵਾਰੀਆਂ ਨੂੰ, ਸ਼ਰਧਾਲੂਆਂ ਨੂੰ ਅੰਦਰੋਂ ਬਾਹਰ ਔਰ ਬਾਹਰੋਂ ਇੱਕ ਪੁਆਇੰਟ ਤੱਕ ਲਿਜਾਣ ਲਈ ਸੇਵਾ ਕਰ ਰਹੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, ਸ੍ਰੀ ਗੋਇੰਦਵਾਲ ਸਾਹਿਬ।
ਸਤਿ ਸ੍ਰੀ ਅਕਾਲ ਜੀ। ਅਸੀਂ ਫਤਿਹਾਬਾਦ ਤੋਂ ਆਏ ਆ ਤੇ 450 ਸਾਲਾ ਪ੍ਰੋਗਰਾਮ ਚੱਲਣ ਡਿਆ ਵਾ ਤੇ SGPC ਨੇ ਮੁਫਤ ਰਕਸ਼ੇ ਲਾਏ ਆ ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਚੱਲੇ। ਬਹੁਤ ਵਧੀਆ ਪ੍ਰੋਗਰਾਮ ਆ।
ਸਾਰੇ ਇਹਨਾਂ ਦਾ। ਮੇਰਾ ਨਾਂ ਜਸਵੀਰ ਕੌਰ ਆ, ਅਸੀਂ ਆਏ ਚਾਹ ਉਧਰ ਮਹੂ ਵੱਲੋਂ ਆਏ ਆ ਤੇ ਇੱਥੋਂ ਬਾਬੇ ਸ਼ਬੇਗ ਸਿੰਘ ਦੇ ਡੇਰੇ ਤੋਂ ਅਸੀਂ ਚੜ੍ਹੀਆਂ ਭੁੰਡੀ ਤੇ, ਤੇ ਸਾਨੂੰ ਬਹੁਤ ਹੀ ਵਧੀਆ ਦਰਸ਼ਨ ਕਰਾਉਣਗੇ ਨਾਲ।
ਇਹ ਫ੍ਰੀ ਰਿਕਸ਼ੇ?
ਫ੍ਰੀ ਰਕਸ਼ਾ ਚੱਲ ਲੱਗਾ ਹੈ, ਸਾਨੂੰ ਕੋਈ ਇਹਨਾਂ ਪੈਸਾ ਨਹੀਂ ਲਿਆ ਸਾਥੋਂ। ਬਹੁਤ ਵਧੀਆ, ਹਾਂ, ਬਹੁਤ ਵਧੀਆ ਪ੍ਰੋਗਰਾਮ, ਬਹੁਤ ਵਧੀਆ। ਮਹਾਰਾਜ ਤੰਦਰੁਸਤੀ ਦੇ ਇਹਨਾਂ ਨੂੰ।
ਪ੍ਰਕਾਸ਼ ਕੌਰ ਨਾਂ ਹੈ ਤੇ ਅਸੀਂ ਸੇਵਾ ਤੇ ਆਏ ਸਾਂ। ਅਸੀਂ ਆਖਿਆ ਦਰਸ਼ਨ ਕਰੀਏ, ਸਾਥੋਂ ਤੁਰਿਆ ਨਹੀਂ ਸੀ ਜਾਂਦਾ। ਫ੍ਰੀ ਰਿਕਸ਼ਾ ਲੱਗਾ ਹੈ ਤੇ ਅਸੀਂ ਫ੍ਰੀ ਤੇ ਬਹਿ ਕੇ ਤੇ ਅਸੀਂ ਦਰਸ਼ਨ ਕਰ। ਧੰਨਵਾਦ ਇਹਨਾਂ ਦਾ।
ਇਹਨਾਂ ਦਾ ਜਿੰਨਾ ਫ੍ਰੀ ਲਾਏ ਆ।
ਬਹੁਤਾ ਚੱਲ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਸ਼ਤਾਬਦੀ ਸਮਾਗਮਾਂ ਵਿੱਚ ਦਰਸ਼ਨ ਕਰਨ ਦਾ ਮੌਕਾ ਮਿਲਿਆ ਵਾ?
ਹਾਂਜੀ, ਹਾਂਜੀ, ਸਾਨੂੰ ਮੌਕਾ ਮਿਲਿਆ ਤੇ ਅਸੀਂ ਇਹਦੇ ਤੇ ਚੜ੍ਹ ਕੇ ਉੱਥੇ ਜਾ ਕੇ ਦਰਸ਼ਨ ਕਰ ਲੈਣਾ, ਨਹੀਂ ਤੇ ਨਹੀਂ ਸੀ ਜਾਇਆ।
ਸ਼ਬੇਗ ਸਿੰਘ ਦੇ
ਤੁਰ।
ਮਤਲਬ ਕਿੱਥੋਂ ਆਏ ਹੋ ਤੁਸੀਂ ਔਰ ਇਹ ਜਿਹੜੇ ਪ੍ਰਬੰਧ ਕਿੱਦਾਂ ਦੇ ਲੱਗ ਰਹੇ ਤੁਹਾਨੂੰ SGPC ਵੱਲੋਂ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਬਹੁਤ ਕਿਰਪਾ ਬਾਬੇ ਦੀ। ਅਸੀਂ ਖੇਲਿਆਂ ਤੋਂ ਆਏ ਹਾਂ, ਫਤਿਹਾਬਾਦ ਤੋਂ ਟੈਂਪੂ 'ਚ ਬੈਠੇ ਹਾਂ। ਹਾਂਜੀ, ਮਹਾਰਾਜ ਨੇ ਇਹਨਾਂ ਤੇ ਬਹੁਤ ਕਿਰਪਾ ਕੀਤੀ ਜਿਹੜੇ ਸੇਵਾ ਕਰਨ ਡਏ ਆ। ਹਰ ਇੱਕ ਤੇ ਸੇਵਾ ਕਰੇ ਬਾਬਾ, ਮਹਾਰਾਜ ਕਿਰਪਾ ਬਣਾਈ ਰੱਖੇ ਸਾਰਿਆਂ ਤੇ ਵਾਹਿਗੁਰੂ।
ਇਹ ਰਿਕਸ਼ੇ ਤੇ ਤੁਹਾਨੂੰ ਅੰਦਰ ਤੱਕ ਪਹੁੰਚਾ ਕੇ ਆਉਣਗੇ?
ਹਾਂਜੀ, ਹਾਂਜੀ।
ਕੋਈ ਪੈਸਾ ਲੈ ਰਹੇ ਤੁਹਾਡੇ ਕੋਲ?
ਨਹੀਂ, ਨਹੀਂ, ਕੋਈ ਪੈਸਾ ਨਹੀਂ ਲਿਆ। ਹਾਂਜੀ, ਬਹੁਤ ਵਧੀਆ ਪ੍ਰੋਗਰਾਮ।
450 ਸਾਲਾ ਚੱਲਣ ਡਿਆ ਜੀ। ਇਹਦੇ ਵਿੱਚ ਮੁਫਤ ਰਸ਼ਕੇ ਲਾਏ ਆ ਗੁਰਦੁਆਰੇ ਵੱਲੋਂ, ਕਮੇਟੀ ਵੱਲੋਂ, ਤੇ ਅਸੀਂ ਲੈ ਕੇ ਜਾਣ ਡੇ, ਕੋਈ ਪੈਸਾ ਨਹੀਂ ਕਿਸੇ ਕੋਲ। ਜਿੱਥੋਂ ਤੱਕ ਵੀ ਗੁਰਦੁਆਰੇ ਤੋਂ ਲੰਗਰ ਚ ਜਿੱਥੇ ਵੀ ਕੋਈ ਕਵੇ, 40 ਰਸ਼ਕੇ ਲੱਗੇ ਆ, ਸਾਰੇ ਮਤਲਬ ਘੁੰਮਣ ਡੇ ਆ ਸਾਰੇ ਥਾਵਾਂ ਤੇ ਜੀ, ਸਾਰੇ ਥਾਵਾਂ ਤੇ ਜਾਣ ਡੇ ਆ। ਹਰ ਇੱਕ ਕੋ, ਕਿਸੇ ਕੋਲ ਪੈਸਾ ਨਹੀਂ, ਨਾ ਕੋਈ ਦਿੰਦਾ ਵੀ ਤਾਂ ਵੀ ਨਹੀਂ, ਕਿਸੇ ਕੋਲੋਂ ਨਹੀਂ ਅਸੀਂ ਲੈਂਦੇ।
ਰਿਕਸ਼ੇ ਵਿੱਚ ਕੋਈ ਵੀ ਤਰ੍ਹਾਂ ਦਾ ਸਵਾਰੀ ਬਹਿ ਜਾਂਦੀ ਕਿ ਬਜ਼ੁਰਗਾਂ ਵਾਸਤੇ ਲਗਾਏ ਗਏ ਆ?
ਬਜ਼ੁਰਗਾਂ ਵਾਸਤੇ ਵੀ ਆ, ਹੋਰ ਵੀ ਜਿਹੜੀ ਵੀ ਸਵਾਰੀ ਮਤਲਬ ਵੀ ਬਹਿ ਸਕਦੀ, ਬੱਚੇ ਵਾਲੀ, ਨਿਆਣੇ ਵਾਲੀ, ਕੋਈ ਵੀ ਬਹਿ ਜੇ, ਮਤਲਬ ਬੱਚੇ ਵਾਲੀ, ਸਿਆਣਾ, ਬਜ਼ੁਰਗ, ਹਰ ਇੱਕ ਨੂੰ ਖੜੀਦਾ ਜੀ, ਕਿਸੇ ਨੂੰ ਨਾਂਹ ਨਹੀਂ ਕਰੀਦੀ। ਜਿੱਥੋਂ ਤੱਕ ਵੀ ਜਾਵੇ ਕੋਈ ਲੈ ਕੇ ਜਾਈਦਾ ਜੀ।